ਅਮਨ ਦੇ ਤੇ ਹਰਪਾਲ ਚੀਨੇ ਦੇ ਖਿਲਾਫ ਜਿਹੜੀ ਪੁਲਿਸ ਕੰਪਲੇਂਟ ਕੀਤੀ ਸੀ ਸਵੇਰੇ ਚੰਡੀਗੜ੍ਹ ਸਾਈਬਰ ਸੈੱਲ ਵਾਲਿਆਂ ਨੇ ਅਮਨ ਅਰੋੜੇ ਤੇ ਹਰਪਾਲ ਚੀਨੇ ਤੇ ਕੇਸ ਰਜਿਸਟਰ ਕਰ ਦਿੱਤਾ ਆ ਫਾੜੀ ਪਹਿਲੇ ਤੇ ਸਵੇਰੇ ਆ ਔੜ ਗਏ ਸਾਈਬਰ ਕ੍ਰਾਈਮ ਦੇ ਵਿੱਚੋਂ ਆ ਵੇਖ ਲਓ ਇੱਕ ਵਾਰੀ ਤੁਹਾਨੂੰ ਸਾਰੇ ਦੇ ਕੈਮਰਿਆਂ ਵਿੱਚ ਆ ਜਾਏ ਐਫ ਆਈ ਆਰ ਦਰਜ ਹੋ ਗਈ ਦੋਨਾਂ ਤੇ ਸੈਕਸ਼ਨ 336 4 ਭਾਰਤੀ ਨਿਆਇ ਸਹਿਯਤਾ ਠੀਕ ਹੈ ਦੂਸਰੀ ਹੈ 356 ਤੀਸਰਾ ਭਾਰਤੀ ਨਿਆਇ ਸਹਿਯਤਾ 61 ਉਬਲੀਗ 2 ਤੋਂ ਇਹਨਾਂ ਤੇ ਅਗਿਆਨ ਨਰਜ ਹੋ ਕੇ ਹੁਣ ਇਹਨਾਂ ਦਾ ਕਿਸ ਕਿਸ ਤੇ ਹੋਈ ਹੈ ਸੋ ਅਮਨ ਰੋੜੇ ਤੇ ਤੇ ਹਰਪਾ ਚੀਮੇ ਤੇ ਤੇ ਬਾਕੀਆਂ ਤੇ ਵੀ ਹੋਏਗੀ ਇਨਵੈਸਟੀਗੇਸ਼ਨ ਅਜੇ ਹੁਣ ਸ਼ੁਰੂ ਹੋਏਗੀ ਇਸ ਤੋਂ ਬਾਅਦ ਕਿ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਹੱਥਾਂ ਨਾਲ ਤੋਂ ਚਲਾਇਆ ਉਹਨਾਂ ਤੇ ਵੀ ਹੋਏਗੀ ਇੰਨਾ ਜਨਾਨੇ ਫਰਜ਼ੀ ਇਨਫੋਰਮੇਸ਼ਨ ਸਾਡਾ ਵੀਡੀਓ ਡਾਕਟਰ ਕੀਤਾ ਉਹ ਸਾਰੇ ਚੈਨਲਸ ਤੇ ਵੀ ਹੋਇਆ ਇਹ ਸਾਰੇ ਪ੍ਰੈਸ ਵਾਲਿਆਂ ਤੇ ਵੀ ਹੋਏਗੀ ਤੇ ਸਾਰੇ ਆਮ ਆਦਮੀ ਬੰਦਿਆਂ ਤੇ ਵੀ ਹੋਏਗੀ ਸੋ ਤੇ ਬੰਦੇ ਪੰਜਣ ਇਹ ਫਰਾਡ ਕਰਨਾ ਬੰਦ ਕਰ ਹੁਣ ਨੰਬਰ 2 ਸਾਰਿਆਂ ਨੂੰ ਪਹਿਲੇ ਤੇ ਅੱਜ ਅਨਫੋਰਚੂਨੇਟ ਵੇਖੋ ਕੱਲ 11 ਮਿੰਟ ਦਾ ਸੈਸ਼ਨ ਓਵਰ ਕਰ ਦਿੱਤਾ 1 ਮਿੰਟ 10 ਲੱਖ ਦਾ ਪਿਆ ਪੰਜਾਬ ਦੇ ਲੋਕਾਂ ਜਿਹੜਾ ਕਿ ਇਹਨਾਂ ਨੇ ਇੱਕ ਬਿੱਲ ਲੈ ਕੇ ਆਣਾ ਸੀ ਬੇਦਰਭੀਆਂ ਦੇ ਉੱਤੇ ਐਨੀ ਅਨ ਪ੍ਰਿਪੇਅਰਡ ਸਰਕਾਰ ਮੈ ਨਹੀਂ ਵੇਖੀ ਕਿ ਤੁਸੀਂ ਸੈਸ਼ਨ ਬੁਲਾ ਲਿਆ ਤਾਂ ਤੁਸੀਂ ਪ੍ਰਿਪੇਅਰਡ ਹੀ ਨਹੀਂ ਸੀ ਪ੍ਰੈਪਰੇਸ਼ਨ ਹੀ ਹੈ ਨਹੀਂ ਬਿੱਲ ਦੀ ਹੁਣ ਹੱਥਾਂ ਪੈਰਾਂ ਦੀ ਪਈ ਕਿ ਕਰੀਏ ਕੀ ਇਹ ਫਰਜ਼ੀ ਵੇਖੋ ਪਤਾ ਨਹੀਂ ਇਹਨਾਂ ਨੇ ਕੀ ਹੁਣ ਕਰਨਾ ਤੇ ਕੀ ਨਹੀਂ ਕਰਨਾ ਇਹ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰੂੰਗਾ ਕਿ ਇਹਨਾਂ ਦਾ ਧਿਆਨ ਕਰੋ ਫਿਰ ਤੁਸੀਂ ਵੇਖੋ ਤੇ ਸੰਜੇ ਵਰਮੇ ਦੀ ਡੈਥ ਹੁੰਦੀ ਏ ਅਬੋਰ ਦੇ ਇੱਕ ਲੀਡਿੰਗ ਬਿਜ਼ਨਸਮੈਨ ਦੀ ਲਾਰੈਂਸ ਬਿਸ਼ਨੋਈ ਦਾ ਗਰੁੱਪ ਜਿਹੜਾ ਉਡੀ ਜ਼ਿੰਮੇਵਾਰੀ ਲੈਂਦਾ ਮੀਡੀਏਟਲੀ ਇਹ ਵਖਾਣਵਾਸੇ ਕਿਉਂਕਿ ਪੰਜਾਬ ਅਸੈਂਬਲੀ ਸੈਸ਼ਨ ਬੁਲਾ ਲਿਆ ਆਪੋਜੀਸ਼ਨ ਪਾਰਟੀਆਂ ਨੇ ਤੇ ਵਿਸ਼ੇਸ਼ ਤੌਰ ਇੰਡੀਅਨ ਨੈਸ਼ਨਲ ਕਾਂਗਰਸ ਨੇ ਤੇ ਮੇਰੇ ਵੱਲੋਂ ਚਿੱਠੀ ਲਿਖੀ ਗਈ ਕਿ ਦੋ ਦਿਨ ਦਾ ਹਾਊਸ ਐਕਸਟੈਂਡ ਕਰਕੇ ਲਾ ਐਂਡ ਆਰਡਰ ਤੇ ਜਿਹੜਾ ਲੈਂਡ ਪੂਲਿੰਗ ਦੀ ਲੈਂਡ ਪੂਲਿੰਗ ਜਿਹੜੀ ਕੀਤੀ ਜਾਦੀ ਉਹਦੇ ਤੇ ਚਰਚਾ ਕੀਤੀ ਦੇ ਇਹਨਾਂ ਦੇ ਬੀਜਟਲੀ ਇੱਕ ਇਨਕਾਊਂਟਰ ਵਿਖਾ ਦਿੱਤਾ ਜਿਹੜਾ ਹੁਣ ਸਾਬਤ ਹੋ ਰਿਹਾ ਕਿ ਟੋਟਲੀ ਫਰਜ਼ੀ ਸੀ ਵਰਮਨ ਥੋੜਾ ਅਸੈਂਬਲੀ ਦੇ ਵਿੱਚ ਜਦੋਂ ਸ਼ਰਧਾਂਜਲੀਆ ਚੱਲ ਰਹੀਆਂ ਸਨ ਸੰਜੇ ਵਰਮੇ ਦਾ ਵੀ ਨਾ ਆਇਆ ਤੇ ਸਪੀਕਰ ਸਾਹਿਬ ਨੇ ਉਦੋਂ ਪੰਜਾਬ ਪੁਲਿਸ ਨੂੰ ਇਸ ਗੱਲ ਦੀ ਮੁਬਾਰਕ ਦਿਤੀ ਕਿ ਬੜੀ ਸਪੀਡ ਨਾਲ ਇਹਨਾਂ ਨੇ ਕੰਮ ਕੀਤਾ ਤੇ ਜਿਨ੍ਹਾਂ ਨੇ ਮੈਨੂੰ ਸੁਣਿਆ ਹੋਣਾ ਮੈਂ ਉਹਨਾਂ ਨੂੰ ਕਿਹਾ ਸੀ ਕਿ ਇਹ ਤੇ ਬਾਅਦ ਚ ਹੀ ਪਤਾ ਲੱਗੇਗੀ ਉਹੀ ਗੱਲ ਸਾਬਤ ਹੋ ਰਹੀ ਹੈ ਅਗਲੇ ਦਿਨ ਇਮੀਡੀਏਟਲੀ ਪ੍ਰੈਸ ਕਾਨਫਰੰਸ ਹੁੰਦੀ ਹੈ ਏ ਡੀਜੀਪੀ ਇੱਥੋਂ ਜਾਂਦੇ ਨੇ ਡੀਆਈਜੀ ਐਸਐਸਪੀ ਬੈਠਦੇ ਨੇ ਅੱਧੇ ਘੰਟੇ ਚ ਪ੍ਰੈਸ ਕਾਨਫਰੰਸ ਤੋਂ ਬਾਅਦ ਪਤਾ ਲੱਗਾ ਪਹਿਲੇ ਕਹਿੰਦੇ ਕਿ ਬੰਦੇ ਅਸੀਂ ਫੜ ਗਏ ਨੇ ਅੱਧੇ ਘੰਟੇ ਚ ਕਹਿੰਦੇ ਇਨਕਾਊਂਟਰ ਹੋ ਗਿਆ ਇਨਕਾਊਂਟਰ ਤੋਂ ਬਾਅਦ ਹੁਣ ਪਤਾ ਲੱਗਾ ਕਹਿੰਦੇ ਕਿ ਜਦੋਂ ਅਸੀਂ ਆਰਮਜ਼ ਦੀ ਵੈਪਨਸ ਦੀ ਰਿਕਵਰੀ ਕਰਨ ਵਾਸਤੇ ਜਾ ਰਹੇ ਹਾਂ ਜਿਨ੍ਹਾਂ ਹਥਿਆਰਾਂ ਨਾਲ ਸੰਜੇ ਵਰਮੇ ਹੁਣਾ ਦਾ ਕਤਲ ਹੋਇਆ ਤੇ ਸਾਹਮਣੇ ਪਾਸਿਓਂ ਬੰਦੇ ਜਿਹੜੇ ਨੇ ਉਹ ਵੀ ਉੱਥੇ ਮੌਕੇ ਤੇ ਪਹੁੰਚੇ ਸੀ ਉਹ ਵੀ ਵੈਪਨ ਲੈ ਕੇ ਜਾਣਾ ਚਾਹੁੰਦੇ ਉਹ ਸਾਡੇ ਤੇ ਫਾਇਰ ਕਰਦੇ ਸਾਡੀ ਕਸ਼ਟੇ ਦੀ ਦੋ ਬੰਦੇ ਬਾਰੇ ਇਹ ਪੰਜਾਬ ਪੁਲਿਸ ਦੀ ਮੁਤਹੀਦੀ ਤੇ ਪੰਜਾਬ ਪੁਲਿਸ ਦੀ ਵਰਕਿੰਗ ਤੇ ਮੈਂ ਕਹਿੰਦਾ ਪੰਜਾਬ ਦੇ ਲੋਕ ਆਪ ਹੀ ਹੰਦਾ ਦਾ ਲਾ ਸਕਦੇ ਕਿ ਜੇ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਕ੍ਰਾਸ ਫਾਇਰਿੰਗ ਚ ਬੰਦੇ ਮਾਰੇ ਜਾਣ ਤੇ ਬਾਅਦ ਦੇ ਵਿੱਚ ਬੰਦੇ ਹੀ ਨਾ ਲੱਭਣੇ ਨਾ ਤੇ ਤੁਸੀਂ ਆਪੇ حساب ਦਾ ਸਾਦੋ ਕਿ ਪੰਜਾਬ ਦੇ ਹਾਲਾਤ ਕੀ ਮੈਂ ਅੱਜ ਡਿਮਾਂਡ ਕਰਾਂਗਾ ਹਰਮਨ ਕੁਮਿਤ ਤੇ ਕਰਪੁਰ ਪੰਜਾਬ ਦੇ ਹੋਮ ਮਿਨਿਸਟਰ ਭਗਵੰਤ ਮਾਨ ਕੋ ਕਿ ਇੱਥੇ ਆ ਇੱਥੇ ਆ ਕੇ ਪੰਜਾਬ ਦੇ ਲੋਕਾਂ ਨੂੰ ਫੇਸ ਕਰ ਵਿਧਾਨ ਸਭਾ ਦੇ ਵਿੱਚ ਆ ਕੇ ਜਵਾਬ ਦਿਓ ਤੁਸੀਂ ਜਵਾਬ ਦੇ ਇਹ ਫਰਜ਼ੀ ਕਮਾਣਾਂ ਵਾਲੇ ਫਰਾਡ ਦੇ ਨਾਲ ਕਿੰਨਾ ਚਿਰ ਕੰਮਟਾਂਪ ਸਾਈ ਦੂਜੀ ਗੱਲ ਲੈਂਡ ਪੂਲਿੰਗ ਤੇ ਲੈਂਡ ਫੂਲਿੰਗ ਜਿਹਦਾ ਅਸੀਂ ਨਾਮ ਦੱਸਿਆ ਜਿਹਦੀ ਲੋੜ ਨਹੀਂ ਮੈਂ ਪ੍ਰੈਸ ਦੇ ਵੀਰਾਂ ਨੂੰ ਦੱਸਣਾ ਚਾਹਨਾ ਚੰਡੀਗੜ੍ਹ ਅੱਜ ਤੋਂ 70 ਸਾਲ ਪਹਿਲੇ 28000 ਏਕੜ ਚ ਬਣਿਆ ਤੇ 70 ਸਾਲ ਬਾਅਦ ਵੀ ਅਜੇ ਚੰਡੀਗੜ੍ਹ ਜਗ੍ਹਾ ਖਾਲੀ ਪਈਆਂ ਜਿਹੜੀਆਂ ਪੂਰੀਆਂ ਨਹੀਂ ਹੋਈ ਇਹ ਪੰਜਾਬ ਨੂੰ ਲੁੱਟਣ ਦਾ ਜਿਹੜਾ ਇਹਨਾਂ ਨੇ ਅਖੰਡ ਬਣਾਇਆ ਪੰਜਾਬ ਦੇ ਲੋਕਾਂ ਨੇ ਅਲਾਉ ਨਹੀਂ ਕਰਨਾ ਜਿਸ ਤਰ੍ਹਾਂ ਮੋਦੀ ਨੇ ਕਿਸੇ ਟਾਈਮ ਬਲੈਕ ਲਾਜ਼ ਕਾਲੇ ਕਾਨੂੰਨ ਲੈ ਕੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਕੰਟਰੈਕਟ ਬੇਸਿਸ ਤੇ ਲੈ ਕੇ ਅਮਬਾਨੀ ਤੇ ਦਾਨੀਆਂ ਨੂੰ ਦੇਣਾ ਚਾਹੁੰਦਾ ਸੀ ਐਸ ਤਰ੍ਹਾਂ ਹੀ ਇਹ ਕੇਜਰੀਵਾਲ ਲੈਂਡ ਕੋ ਜਿਹੜੀ ਕੰਪਨੀ ਹੈ ਪੰਜਾਬ ਦੀ ਜ਼ਰਖੇਜ਼ ਜ਼ਮੀਨ ਜਿਹੜੀ ਫਰਟਾਈਲ ਜ਼ਮੀਨ ਜਿਹੜੀ ਹੈ ਇਹਦੀ ਲੁੱਟ ਕਰਨਾ ਚਾਹੁੰਦੇ ਜਿਹੜੀ ਅਸੀਂ ਕਿਸੇ ਹਾਲਤ ਚ ਨਹੀਂ ਹੋ ਗਏ ਨੰਬਰ 1 ਨੰਬਰ 2 ਤੁਸੀਂ ਅੱਜ ਦੀਆਂ ਖ਼ਬਰਾਂ ਦੇ ਵਿੱਚ ਖ਼ਬਰ ਹੈ ਉਹਨੇ ਇਹਨਾਂ ਦੀ ਸਾਰੀ ਮੀਟਿੰਗ ਆਪਦੇ ਐਮ.ਐਲ.ਏ ਤੇ ਮინისტრਾਂ ਨੂੰ ਬੁਲਾ ਕੇ ਇਹ ਗੱਲ ਕਹੀ ਹੈ ਕਿ ਤੁਸੀਂ ਲੋਕਾਂ ਦੇ ਜਾ ਕੇ ਇਹਦਾ ਪ੍ਰਚਾਰ ਕਰੋ ਲੈਂਡ ਫੂਲਿੰਗ ਦਾ ਉਹਨਾਂ ਨੂੰ ਪੁਆਇੰਟ ਦਿੱਤੇ ਨੇ ਕਿ ਆਹ ਗੱਲਾਂ ਦਾ ਜਵਾਬ ਦੇਣਾ ਮੈਂ ਪੁੱਛਣਾ ਚਾਹਨਾ ਜੈਨ ਦਾ ਕੀ ਕੰਮ ਹੈ ਪੰਜਾਬ ਦੀ ਜ਼ਮੀਨ 'ਤੇ ਇਹ ਅੱਜ ਇੱਥੇ ਮਨੀਸ਼ ਸਸੋਧਿਆ ਫਿਰਦਾ ਹੈ ਵਿਜੇ ਢਾਇਰ ਫਿਰਦਾ ਹੈ ਆ ਜਿਹੜਾ ਇੱਕ ਹੋਰ ਹੈ ਪਤਾ ਨਹੀਂ ਕੀ ਇਹ ਟੀ ਇੱਥੇ ਬਿਠਾਇਆ ਹੈ ਵਿਪਨ ਕੁਮਾਰ ਕੀ ਕਹਿੰਦੇ ਨੇ ਵਿਪਨ ਵਿਪਨ ਕੁਮਾਰ ਵਿਪਨ ਕੁਮਾਰ ਇਹ ਸਾਰੇ ਬੰਦੇ ਬੈਠੇ ਨੇ ਇਹਨਾਂ ਦਾ Chief Minister ਇੱਕ ਬੰਦੂ ਬਣਿਆ ਬੈਠਾ ਜੀ ਇਹਨਾਂ ਦੇ Minister ਇਹਨਾਂ ਦੇ MLA ਕੁਸਕਨ ਨੂੰ ਤਿਆਰ ਕੋਈ ਨਹੀਂ ਦਿੱਲੀ ਵਾਲੇ ਪੰਜਾਬ ਦੀਆਂ ਜ਼ਮੀਨਾਂ ਨੂੰ ਤੇ ਪੰਜਾਬ ਨੂੰ ਲੁੱਟਣ ਨੂੰ ਤਿਆਰ ਹੋਏ ਨੇ ਤਾਂ ਤੁਸੀਂ ਮੂੰਹ ਚੋਂ ਇੱਕ ਸ਼ਬਦ ਕੱਢ ਕੇ ਰਾਜ਼ੀ ਨਹੀਂ ਫਰਜ਼ੀ ਤੁਸੀਂ ਇੱਥੇ ਆ ਸੈਸ਼ਨ ਬੁਲਾਉਂਦੇ ਹੋ ਜਿਹਦਾ ਕੋਈ ਤੁਸੀਂ ਮੈਨੂੰ ਦੱਸੋ ਕੋਈ ਜੇ ਲੌਂਡ ਆਰਡਰ ਤੇ ਲੈਂਡ ਪੂਲਿੰਗ ਤੇ ਜੇ ਚਰਚਾ ਨਹੀਂ ਕਰ ਰਹੀ ਤੇ ਸੈਸ਼ਨ ਦਾ ਇੱਥੇ ਬੁਲਾਉਂਦਾ ਜਿਹੜਾ ਮਕਸਦ ਹੈ ਉਹ ਹੈ ਕਿ ਅਸੀਂ ਪੁੱਛਣਾ ਚਾਹੁੰਦੇ ਹਾਂ ਠੀਕ ਹੈ ਚੰਦ ਹੋਇਆ ਬਾਈਬਾ ਸਾਹਿਬ ਕਿਉਂਕਿ ਦੋ ਦਿਨ ਤੋਂ ਹੋਰ ਦੱਸਿਆ ਜਾ ਰਿਹਾ ਕਿ ਸੈਸ਼ਨ ਇਹ ਸਾਰੇ ਅਜੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਤੁਹਾਡੇ ਵਰਗਾ ਮੈਂ ਵੀ ਅਖਬਾਰਾਂ 'ਚੋਂ ਖਬਰ ਪੜੀ ਕੀ ਹੁੰਦਾ ਹੈ ਤੇ ਤੁਹਾਨੂੰ ਪਤਾ ਨਹੀਂ ਅੰਦਰ ਜਾਂਦੇ ਨੂੰ ਫੇਰ ਕਿਹੜਾ ਆਰਡਰ ਕੇਜਰੀਵਾਲ ਦਾ ਆ ਜੇ ਤਾਂ ਫੇਰ ਕੀ ਹੋ ਜੇ ਇਹਦੇ ਕੇਜਰੀਵਾਲ ਦੇ ਆਰਡਰ ਨਾ ਚੱਲਦੇ ਨੇ ਤੇ ਸਾਰੇ ਬੌਂਡਡ ਲੇਬਰ ਅੱਜ ਜਿੰਨੀ ਆਪ ਬੈਠੀ ਬੌਂਡਡ ਲੇਬਰ ਇਸ ਇਹਦੇ ਭੱਟੇ ਦੇ ਮਾਈਟਾ ਦਾ ਮਾਦਮ ਸਾਹਿਬ ਗੇਟੀਆਂ ਦੇ ਮਸਲੇ ਤੇ ਹਲੇ ਤੱਕ ਸਟੇਕ ਹੋਲਡਰਸ ਤੱਕ ਗੱਲ ਗੱਲ ਤੱਕ ਆਇਆ ਤੱਕ ਵੇਖੋ ਸਟੇਕ ਹੋਲਡਰਸ ਨੇ ਕਹਿੰਦਾ ਕਿ ਹੁਣ ਅਸੀਂ ਪਹਿਲੇ ਇੰਟਰੋਡਿਊਸ ਕਰਾਂਗੇ ਫਿਰ ਅਸੀਂ ਚਰਚਾ ਵਾਸਤੇ ਬਹਿਜਾਂਗੇ ਤੇ ਪਹਿਲੇ ਕਿੰਨੇ ਰੋਕੇ ਅਸੀਂ ਕਰਨ ਤੋਂ ਤੁਸੀਂ ਆਪ ਅੰਦਾਜ਼ਾ ਲਾਓ ਦਾ ਮਤਲਬ ਥੇ ਆਰ ਵੈਲਪਿੰਗ ਕੋਲ ਡੀਫੀਟ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਕਰੀਏ ਇਹ ਸਾਰੀ ਸਾਰੀ ਸਰਕਾਰ ਦਾ ਹਾਲ ਹੈ ਜਿਵੇਂ ਸਾਹਿਬ ਬਹੁਤ ਬੋਲ ਰਹੇ ਆ ਅੱਜ ਜਿਹੜੀ ਹੈ ਕਿ ਕੰਟਰੀ ਚ ਗਏ ਸੀ ਕਿ ਤਾਂ ਅਮੀਨ ਨੇ ਕਾਫੀ ਕਲ ਆਬਜੈਕਸ਼ਨ ਕੀਤਾ ਉਹਦੇ ਕਿਸ ਤੋਂ ਕੀ ਆ ਤੁਸੀਂ ਉਮੀਦ ਰੱਖ ਸਕਦੇ ਭਗਵਾਨ ਦੇ ਹੱਥ ਦੇ ਵਿੱਚ ਉਸ ਤਰ੍ਹਾਂ ਦਿੱਤਾ ਇਹਨੇ ਕੀ ਆਪਣਾ ਮੂੰਹ ਛੇਲ ਲੈ ਕੇ ਗਿਆ ਹੁਣ ਤਾਂ ਚੱਲ ਲੈ ਇਹਨੂੰ ਤਾਂ ਪਤਾ ਨਹੀਂ ਉਸ ਤਰ੍ਹਾਂ ਦੇ ਹੱਥ 'ਚ ਫੜਾਇਆ ਕਿ ਆ ਰਿਹਾ ਹੈ ਤੁਸੀਂ ਵੇਖੋ ਕਿੱਥੇ ਹਸਤਾ ਪ੍ਰਤਾਪ ਸਿੰਘ ਕਹਿ ਰਹੇ ਹੋ ਕਿੱਥੇ ਗਿਆ ਦੀ ਗੁਰਮੋਹ ਸਿੰਘ ਮਸਾਫਰ ਕਿੱਥੇ ਗਿਆਨੀ ਜ਼ੈਲ ਸਿੰਘ ਜੀ ਤੇ ਕਿੱਥੇ ਭਗਵੰਤ ਮਾਨ ਕਿਥੋਂ ਕਿਥੇ ਆੜ ਗਏ ਆ ਬਾਈ ਬਾਸ ਕਹਿੰਦੇ ਸੀ ਕਿ ਕਹਿੰਦੇ ਸੀ ਸੀਆਈਐਸਫ ਜਿਹੜੀ ਹੈਗੀ ਆ ਉਹ ਖਰਚਾ ਪਾ ਰਹੀ ਹੈ ਸੀਆਈਐਸਫ ਜਿਹੜੀ ਹੈਗੀ ਉਹ ਖਰਚਾ ਪਾ ਰਹੀ ਹੈ ਤੇ 7.5 ਕਰੋੜ ਮੈਂ ਪਹਿਲੇ ਭਗਵੰਤ ਨੂੰ ਪੁੱਛਣਾ ਕਿ ਪੰਜਾਬ ਪੁਲਿਸ ਲਈ ਕਿ ਅੱਜ ਕੈਂਸਲ ਕਰਨਾ ਚਾਹਨਾ ਸੀਆਈਐਸਫ ਉਥੋਂ ਤੇ ਹਟਾਓ ਤੇ ਆਪਣੇ ਸੈਕਟਰੀਅਰ ਤੋਂ ਕਦੋਂ ਹਟਾਓਗੇ ਕਹਿੰਦੇ ਅੱਜ ਕੈਂਸਲ ਕਰੋ ਤਾ ਉਹ ਮੇਰੀ ਸੁਣ ਤੇ ਲਓ ਆਪਣੀ ਹਫਾਜ਼ਤ ਵਾਸਤੇ ਸੀਆਈਐਸਫ ਇੱਥੇ ਰੱਖੀ ਹੈ ਆਪ ਤੇ ਡਰਦਾ ਉਹਨਾਂ ਤੋਂ ਬਿਨਾ ਦਫਤਰ ਨਹੀਂ ਜਾਂਦਾ ਇਹ ਪੰਜਾਬ ਪੁਲਿਸ ਸੈ ਇਨਾ ਫੇਤ ਹੋਏ ਤੇ ਸੈਕਟਰੀਅਰਰ ਤੋਂ ਕਿਉਂ ਸੀਈਐਸੇ ਵਿਦਡਰੋ ਨੀ ਕੀਤੀ ਤੁਸੀਂ ਭਖੜੇ ਤੋਂ ਤੇ ਵਿਦਡਰੋ ਕਰ ਲਓ ਕੋਈ ਗੱਲ ਨਹੀਂ ਕਰ ਲਓ ਆਪਟਿਕਸ ਨੇ ਫਰਾਡ ਇਹ ਸਾਰਾ ਜੀ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਇਹ ਆਪਟਿਕਸ ਦੀ ਸਰਕਾਰ ਹੈ ਸ਼ੂਟ ਐਂਡ ਸਕੂਟ ਦੀ ਸਰਕਾਰ ਹੈ ਅੱਜ ਦਾ ਦਿਨ ਸੈਸ਼ਨ ਚਲਾਣਾ ਡਰਾਮਾ ਰਚਾਣਾ ਤੇ ਭਾਤ ਜਣਾਣਾ ਹੈ ਪਈ ਵਸ ਜਮਜ਼ੋ ਨੇ ਕਹ ਲੈ ਕੇ ਕਿਸਾਨਾਂ ਦੀ ਮਰਜ਼ੀ ਆ ਉਹਨਾਂ ਜ਼ਮੀਨ ਦੇਣੀ ਆ ਜਾਂ ਨਹੀਂ ਦੇਣੀ ਇਹ ਉਹਨਰ ਆਪਣਾ ਹੈਗਾ ਮਰਜ਼ੀ ਉਹਦਾ ਤੇ ਫੇਰ ਗੱਲ ਸੁਣੋ ਫੇਰ ਇਹਨਾਂ ਦਾ ਜਿਹੜਾ ਉਹ ਆ ਮੈਂ ਦੱਸਿਆ ਹੋਣੇ ਕੀ ਨਾਮ ਮਿਨਿਸਟਰ ਤੇ ਜ਼ੈਹੰਦ ਇਹ ਇਹਨਾਂ ਤੱਕ ਲੋ ਮੱਛੀ ਕਿਉਂ ਹੁੰਦਾ ਫਿਰ ਤੇ ਜੇ ਕਿਸਾਨਾਂ ਨੂੰ ਪੁੱਛ ਕੇ ਤੁਸੀਂ ਕਰਨਾ ਹੈ ਤੇ ਉਹਦੇ ਵਿੱਚ ਇੱਕ ਤਾਰਾ ਲਾ ਦਿੱਤੀ ਲਾਰ ਉਹਨੂੰ ਕਹਿੰਦੇ ਲਾਰ ਲਾਰ ਸੈਕਸ਼ਨ ਉੱਥੇ ਲੱਗਦਾ ਜਿੱਥੇ ਤੱਕੇ ਨਾਲ ਜ਼ਮੀਨ ਲੈਣੀ ਹੈ ਕੋਈ ਡਿਫੈਂਸ ਪਰਪਸਸ ਸਰਕਾਰਾਂ ਦੇ ਪਰਪਸਸ ਕੋਈ ਅਰਪੋਰਟਸ ਦੇ ਪਰਸੇ ਗਵਰਨਮੈਂਟ ਆਫ ਇੰਡੀਆ ਦੀ ਜਿਹੜਾ ਕਾਨੂੰਨ ਹੈ ਉਹਦੇ ਵਿੱਚ ਇੱਕ ਸੈਕਸ਼ਨ ਹੈ ਜਿਹਨੂੰ ਐਲ ਐਂਡ ਡਬਲ ਏ ਆਰ ਕਹਿੰਦੇ ਆ ਉਹ ਤਾਂ ਹੀ ਲਾਇਆ ਗਿਆ ਸੀ ਪਰ ਉਹ ਤਾਂ ਕਹਿੰਦੇ ਜੀ ਆਪਸ਼ਨ ਨੇ ਇੱਕ ਜਿਹੜੀ ਉਹ ਡਿਫਰੈਂਟ ਚੀਜ਼ ਹੈਗੀ ਹੈ ਪੂਲਿੰਗ ਡਿਫਰੈਂਟ ਚੀਜ਼ ਹੈ ਆਪਸ਼ਨ ਨਹੀਂ ਕਰ ਰਹੇ ਸੋ ਪੂਰੇ ਮੈਂ ਪੂਲਿੰਗ ਨਹੀਂ ਫੂਲਿੰਗ ਇਹਨਾਂ ਨੇ ਇਹ ਪੀ ਐਚ ਡੀ ਇਹਨਾਂ ਕੋਲ ਲੋਕਾਂ ਦਾ ਬੇਫਕੂ ਬਣਾਉਂਦੀ ਭੱਜਾਣੇ ਨੇ ਤੁਸੀਂ ਮੈਨੂੰ ਦੱਸੋ 10 ਸਾਲਾਂ ਚ ਕੇਜਰੀਵਾਲ ਨੇ ਕਿਹ ਫਾਈਲ ਤੇ ਸਾਈਨ ਨਹੀਂ ਕੀਤਾ ਕੋਵੰਤ ਨੇ ਆਪਣਾ ਨਾਮ ਬਾਹਰ ਕਿਉਂ ਕੱਢਿਆ ਇਹਨੂੰ ਹੀ ਪਤਾ ਇੱਕ ਟਾਈਮ ਤੇ ਮੈਨੂੰ ਵੀ ਅੰਦਰ ਜਾਣਾ ਪਿਆ ਬਾਜਾ ਸਾਹਿਬ ਇਹਨਾਂ ਦਾ ਮਨਿਸਟਰ ਵੀ ਬਾਜਾ ਸਾਹਿਬ ਪੈਰ ਪਿੱਛੇ ਖਿੱਚ ਗਿਆ ਚੀਫ ਸੈਕਟਰੀ ਜਿਹੜਾ ਉਹਨੇ ਸਪਟੰਬਰ 27 ਦੇ ਵਿੱਚ ਰਿਟਾਇਰ ਹੋ ਜਾਨਾ ਤੇ ਲੱਭਾਂਗੇ ਆਪਾਂ ਕਿਹਨੂੰ ਜੀ ਇਹ ਤੱਕ ਸਾਰਾ ਮੁਹੱਲੀ ਖਾਲੀ ਪਿਆ ਜਿਹੜਾ ਪੁੱਢਾ ਨੇ ਐਕਵਾਇਰ ਕੀਤਾ ਸੀ ਅੱਧਾ ਵਿੱਚੋਂ ਬੁਹਾਲੀ ਖਾਲੀ ਪਿਆ ਚੰਡੀਗੜ੍ਹ 70 ਸਾਲ ਤੋਂ ਬਾਅਦ ਵੀ ਅਜੇ ਪੂਰਾ ਵਸਿਆ ਨਹੀਂ ਕਮਰੂ ਦੇ ਸੇਕ ਕਰਨਾ ਕੀਤਾ ਪਰ ਉਹ ਸਾਬ ਦੇਸ਼ ਨਾਲ ਵਿੱਚ ਵੀ ਪੰਜਾਬ ਇਹ ਗੈਂਗਸਟਰ ਵਾਰਦਾਤਾ ਕਰ ਰਹੇ ਨੇ ਕਪਲ ਸ਼ਰਮਾ ਨਾਮ ਕਹਿੰਦੇ ਹੈ ਉੱਥੇ ਆਪਣੇ ਕਾਫੇ ਦੇ ਅੰਦਰ ਮਾਰ ਰਹੇ ਪਹਿਲਾਂ ਵੀ ਨਵਾਂ ਸ਼ਹਿਰ ਦਾ ਇਹ ਗੈਂਗਸਟਰ ਇਹ ਗੈਂਗਸਟਰ ਦੀ ਗੱਲ ਤੇ ਤੁਸੀਂ ਭੁਗਵਾਨਾ ਨਾ ਕਰੋ ਕਿਉਂਕਿ ਇਹ ਸਾਰੇ ਇਹਨਾਂ ਦੇ ਤਾਲਮੇਲ ਚ ਨੇ ਲੋਰੈਂਸ ਬਿਸ਼ਨੋਈ ਦੇ ਜਿਹੜੇ ਇੰਟਰਵਿਊ ਸੀਆਈਏ ਚ ਜਿਹੜੀ ਸਰਕਾਰ ਕਰਾ ਸਕਦੀ ਹੈ ਤੁਸੀਂ ਸਮਝਦੇ ਹੋ ਕਿ ਉਹਨਾਂ ਦਾ ਤਾਲਮੇਲ ਇਹਨਾਂ ਨਾਲ ਹੈ ਨਹੀਂ ਜਲੰਧਰ ਵੈਸਟ ਦੀ ਇਲੈਕਸ਼ਨ ਚ ਇੱਕ ਗੈਂਗਸਟਰ ਨੂੰ ਪਟਿਆਲੇ ਦੀ ਜੇਲ੍ਹ ਚੋਂ ਕਰਕੇ ਇਹਨਾਂ ਵੋਟਾਂ ਵਾਸੇ ਵਰਤੇ ਆ ਦੇਦਾ ਬਾਬਾ ਨਾਨਕ ਦੀ ਇਲੈਕਸ਼ਨ ਚ ਇਹਨਾਂ ਗੈਂਗਸਟਰ ਵਰਤੇ ਆ ਜੀ ਹੋਰ ਵੀ ਜਿਹੜੀਆਂ ਆਉਣ ਵਾਲੀਆਂ ਬਾਇ ਇਲੈਕਸ਼ਨ ਹੈ ਇੱਥੇ ਵੀ ਇਹਨਾਂ ਦਾ ਇਸਤੇਮਾਲ ਕਰੇਗਾ ਸਰਕਾਰਾਂ ਨਾਲ ਹੀ ਗੈਂਗਸਟਰਾਂ ਦੇ ਤਲੇ ਕੋਦੇ ਹੋਰ ਕਿਤੇ ਨਾ ਹੋਣੇ ਜਾਂ ਪੁਲਿਸ ਨਾਲ ਤੋਲਕ ਨੇ ਜਾਂ ਕੁਗੰਤ ਨਾ ਹੋਣੇ ਨੇ ਬਾਇ ਉਹ ਸਰ ਐਸ ਵੀ ਆਰ ਨੂੰ ਲੈ ਕੇ ਮੀਟਿੰਗ ਕੀਤੀ ਹੈ ਕੋਈ ਮਾਨ ਸਾਹਿਬ ਨੂੰ ਦੇ ਨਜ਼ਰ ਆਏ ਨਹੀਂ ਕਿ ਵੀ ਪੰਜਾਬ ਦਾ ਬਾਣੀ ਆ ਜੀ ਮਾਨ ਸਾਹਿਬ ਜੋ ਮੀਟਿੰਗ ਚ ਗਏ ਨੇ ਬੋਲਣ ਦੇ ਕਾਬਿਲ ਹੀ ਹੈ ਕਿਉਂਕਿ ਬਾਅਦ ਦੇਪਰ ਮੀਟਿੰਗ ਹੋਈ ਆਓ ਜੀ ਜੀ ਸਰ